ਸਰ ਬੇਅੰਤ ਸਿੰਘ। ਹਾਂਜੀ। ਅੰਗਰੇਜ਼ ਸਿੰਘ। ਅਸੀਂ NH 1 ਉਹ ਜ਼ਮੀਨ ਦੇ ਪੈਸੇ ਲੈ ਚੁੱਕੇ ਹਾਂ ਔਰ ਅੱਜ ਬਹੁਤ ਧੰਨਵਾਦ ਹੈ ਪੰਜਾਬ ਸਰਕਾਰ ਦਾ ਕਿ ਉਹ ਇਹ ਪ੍ਰੋਜੈਕਟ ਸ਼ੁਰੂ ਕਰ ਰਹੇ ਹੈ ਕਿ ਸਾਡੇ ਇਲਾਕੇ ਦਾ ਵਿਕਾਸ ਹੋਵੇ। ਔਰ ਸਾਡੇ ਨਾਲ ਬਹੁਤ ਅਸੀਂ ਗਵਰਨਮੈਂਟ ਦੇ ਬਹੁਤ, ਲੋਕਲ ਗਵਰਨਮੈਂਟ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਸਾਡੇ ਨਾਲ ਉਹਨਾਂ ਨੇ ਬੜਾ ਕੋਆਪਰੇਟ ਕਰਕੇ, ਸਾਡੀ ਮਰਜ਼ੀ ਪੁੱਛ ਕੇ ਅਸੀਂ ਉਹਨਾਂ ਨੂੰ ਜਿਹੜੀ ਪੈਲੀ ਦਾ ਕਬਜ਼ਾ ਦੇ ਰਹੇ ਹਾਂ।
ਤੇ ਸਰ ਜੀ, ਕੋਈ ਪ੍ਰਸ਼ਾਸਨ ਵੱਲੋਂ ਧੱਕਾ ਤਾਂ ਨਹੀਂ ਕੀਤਾ ਜਾ ਰਿਹਾ?
ਨਹੀਂ ਨਹੀਂ ਜੀ, ਪ੍ਰਸ਼ਾਸਨ ਬਹੁਤ ਅੱਛਾ ਹੈ, ਬੜਾ ਕੋਆਪਰੇਟਿਵ ਹੈ। ਇਸ ਤੋਂ ਪਹਿਲੇ ਪ੍ਰਸ਼ਾਸਨ ਨੇ ਵੀ, ਹੁਣ ਨੇ ਵੀ ਸਾਡੇ ਨਾਲ ਬਹੁਤ ਨਰਮੀ ਦਾ ਰੁਖ ਅਪਣਾਇਆ ਹੈ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ ਪੁੱਛ ਕੇ ਪੈਲੀ ਵਾਹੀ ਹੈ। ਹਾਲਾਂਕਿ ਜ਼ਮੀਨ ਜਿਹੜੀ ਆ ਉਹ ਇੰਤਕਾਲ ਹੋ ਚੁੱਕਾ ਹੈ, NH 1 ਦੀ ਮਲਕੀਅਤ ਹੈ, ਅਸੀਂ ਉਹਦੇ ਪੈਸੇ ਲੈ ਚੁੱਕੇ ਹਾਂ, ਪਰ ਫਿਰ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਨਰਮੀ ਦਾ ਰੁਖ ਅਪਣਾਇਆ ਹੈ। ਔਰ ਇਹ ਬਾਕੀ ਜੱਟਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਨਾਲ ਤਲਖੀ ਨਾ ਵਰਤਣ, ਸਾਡੇ ਬੰਦੇ ਨੇ ਇਹ, ਔਰ ਕਾਨੂੰਨ ਮੁਤਾਬਕ ਹੀ ਚੱਲਣ।
ਇਹਦੇ ਨਾਲ ਕੋਈ ਇਲਾਕੇ ਦਾ ਵਿਕਾਸ ਵਧੇਗਾ?
ਵਿਕਾਸ ਇਹਦੇ ਨਾਲ ਬਿਲਕੁਲ ਹੋਏਗਾ ਜੀ। ਇੱਥੇ ਹੋਟਲ ਬਣਨਾ ਹੈ, ਝੀਲ ਬਣਨੀ ਹੈ, ਟੂਰਿਸਟ ਸਪੌਟ ਬਣੇਗਾ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਲੋਕੀ ਦਰਸ਼ਨ ਕਰਨ ਆਉਣਗੇ, ਲੋਕਾਂ ਨੂੰ ਨੌਕਰੀ ਮਿਲੇਗੀ। ਇੱਕ ਨੇਰੋਵਿਲ ਇੱਕ ਫੈਕਟਰੀ ਹੈ ਤੇ ਹੋਰ ਬਣਨਗੀਆਂ। ਤੇ ਇਲਾਕੇ ਦਾ ਵਿਕਾਸ ਤਾਂ ਜਿੱਥੋਂ ਹਾਈਵੇ ਨਿਕਲੇ ਹੁੰਦਾ ਹੀ ਹੈ ਜੀ।
Thank you ਜੀ।
ਸਰ ਬੇਅੰਤ ਸਿੰਘ। ਹਾਂਜੀ। ਅੰਗਰੇਜ਼ ਸਿੰਘ। ਅਸੀਂ NH 1 ਉਹ ਜ਼ਮੀਨ ਦੇ ਪੈਸੇ ਲੈ ਚੁੱਕੇ ਹਾਂ ਔਰ ਅੱਜ ਬਹੁਤ ਧੰਨਵਾਦ ਹੈ ਪੰਜਾਬ ਸਰਕਾਰ ਦਾ ਕਿ ਉਹ ਇਹ ਪ੍ਰੋਜੈਕਟ ਸ਼ੁਰੂ ਕਰ ਰਹੇ ਹੈ ਕਿ ਸਾਡੇ ਇਲਾਕੇ ਦਾ ਵਿਕਾਸ ਹੋਵੇ। ਔਰ ਸਾਡੇ ਨਾਲ ਬਹੁਤ ਅਸੀਂ ਗਵਰਨਮੈਂਟ ਦੇ ਬਹੁਤ, ਲੋਕਲ ਗਵਰਨਮੈਂਟ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਸਾਡੇ ਨਾਲ ਉਹਨਾਂ ਨੇ ਬੜਾ ਕੋਆਪਰੇਟ ਕਰਕੇ, ਸਾਡੀ ਮਰਜ਼ੀ ਪੁੱਛ ਕੇ ਅਸੀਂ ਉਹਨਾਂ ਨੂੰ ਜਿਹੜੀ ਪੈਲੀ ਦਾ ਕਬਜ਼ਾ ਦੇ ਰਹੇ ਹਾਂ।
ਤੇ ਸਰ ਜੀ, ਕੋਈ ਪ੍ਰਸ਼ਾਸਨ ਵੱਲੋਂ ਧੱਕਾ ਤਾਂ ਨਹੀਂ ਕੀਤਾ ਜਾ ਰਿਹਾ?
ਨਹੀਂ ਨਹੀਂ ਜੀ, ਪ੍ਰਸ਼ਾਸਨ ਬਹੁਤ ਅੱਛਾ ਹੈ, ਬੜਾ ਕੋਆਪਰੇਟਿਵ ਹੈ। ਇਸ ਤੋਂ ਪਹਿਲੇ ਪ੍ਰਸ਼ਾਸਨ ਨੇ ਵੀ, ਹੁਣ ਨੇ ਵੀ ਸਾਡੇ ਨਾਲ ਬਹੁਤ ਨਰਮੀ ਦਾ ਰੁਖ ਅਪਣਾਇਆ ਹੈ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ ਪੁੱਛ ਕੇ ਪੈਲੀ ਵਾਹੀ ਹੈ। ਹਾਲਾਂਕਿ ਜ਼ਮੀਨ ਜਿਹੜੀ ਆ ਉਹ ਇੰਤਕਾਲ ਹੋ ਚੁੱਕਾ ਹੈ, NH 1 ਦੀ ਮਲਕੀਅਤ ਹੈ, ਅਸੀਂ ਉਹਦੇ ਪੈਸੇ ਲੈ ਚੁੱਕੇ ਹਾਂ, ਪਰ ਫਿਰ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਨਰਮੀ ਦਾ ਰੁਖ ਅਪਣਾਇਆ ਹੈ। ਔਰ ਇਹ ਬਾਕੀ ਜੱਟਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਨਾਲ ਤਲਖੀ ਨਾ ਵਰਤਣ, ਸਾਡੇ ਬੰਦੇ ਨੇ ਇਹ, ਔਰ ਕਾਨੂੰਨ ਮੁਤਾਬਕ ਹੀ ਚੱਲਣ।
ਇਹਦੇ ਨਾਲ ਕੋਈ ਇਲਾਕੇ ਦਾ ਵਿਕਾਸ ਵਧੇਗਾ?
ਵਿਕਾਸ ਇਹਦੇ ਨਾਲ ਬਿਲਕੁਲ ਹੋਏਗਾ ਜੀ। ਇੱਥੇ ਹੋਟਲ ਬਣਨਾ ਹੈ, ਝੀਲ ਬਣਨੀ ਹੈ, ਟੂਰਿਸਟ ਸਪੌਟ ਬਣੇਗਾ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਲੋਕੀ ਦਰਸ਼ਨ ਕਰਨ ਆਉਣਗੇ, ਲੋਕਾਂ ਨੂੰ ਨੌਕਰੀ ਮਿਲੇਗੀ। ਇੱਕ ਨੇਰੋਵਿਲ ਇੱਕ ਫੈਕਟਰੀ ਹੈ ਤੇ ਹੋਰ ਬਣਨਗੀਆਂ। ਤੇ ਇਲਾਕੇ ਦਾ ਵਿਕਾਸ ਤਾਂ ਜਿੱਥੋਂ ਹਾਈਵੇ ਨਿਕਲੇ ਹੁੰਦਾ ਹੀ ਹੈ ਜੀ।
Thank you ਜੀ।